ਕਿ ਮਨੁੱਖ ਇਸ ਜਨਮ ਨੂੰ ਪ੍ਰਾਪਤ ਕਰਕੇ ਕਿਤੇ ਭੁੱਲਿਆ ਹੀ ਤਾਂ ਨਹੀਂ ਫਿਰਦਾ। ਸਤਿਗੁਰੂ ਜੀ ਰੋਜ਼ ਸਾਨੂੰ ਜਗਾਉਂਦੇ ਨੇ, ਰੋਜ਼ ਸਾਨੂੰ ਹਲੂਣਾ ਦਿੰਦੇ ਨੇ, ਕਈ ਵਾਰ ਤਾੜਨਾ ਵੀ ਕਰਦੇ ਨੇ ਕਿ ਤੂੰ ਕਿਤੇ ਭੁੱਲਿਆ ਹੀ ਨਾ ਫਿਰਦਾ ਰਹੀਂ। ਤੇ ਫਿਰ ਸਤਿਗੁਰੂ ਜੀ ਨੇ ਇਹ ਵੀ ਬਖਸ਼ਿਸ਼ਾਂ ਕੀਤੀਆਂ ਹੈ ਕਿ ਜਿਹੜੇ ਪਰਮਾਤਮਾ ਨਾਲੋਂ ਇਸ ਆਤਮਾ ਦਾ ਵਿਛੋੜਾ ਪਿਆ ਹੈ, ਉਹਨੂੰ ਮਿਲਣ ਦਾ ਸਹੀ ਰਸਤਾ ਵੀ ਇਹੀ ਹੈ, ਗੁਰਸਿੱਖੀ ਦਾ ਮਾਰਗ ਹੈ। ਕਿਉਂਕਿ ਵੱਖ-ਵੱਖ ਧਰਮਾਂ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਬੜੇ ਯਤਨ ਦੱਸੇ ਗਏ ਹਨ। ਕਦੇ ਅਸਮੇਧ ਜੱਗ ਦੇ ਯਤਨ ਦੱਸੇ ਨੇ, ਕਿਸੇ ਨੇ ਪੂਜਾ ਪ੍ਰਤਿਸ਼ਠਾ ਦੇ, ਕਿਸੇ ਨੇ ਜਲ ਧਾਰੇ ਦੇ, ਕਿਸੇ ਨੇ ਪੁੱਠੇ ਲਮਕਣ ਦੇ, ਕਿਸੇ ਨੇ ਤਪ ਸਾਧਨ ਦੇ, ਕਿਸੇ ਨੇ ਜੋਗ ਮਤ ਦੇ, ਬੜਾ ਕੁਝ ਸਮਝਾਇਆ ਗਿਆ। ਪਰ ਇਹੋ ਜਿਹਾ ਸਖੈਣ ਤੇ ਸਿੱਧਾ ਰਸਤਾ ਜੋ ਸਤਿਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇਹੋ ਜਿਹਾ ਰਸਤਾ ਕਿਧਰੇ ਵੀ ਨਹੀਂ ਮਿਲਦਾ। ਸਤਿਗੁਰੂ ਜੀ ਨੇ ਇਹ ਬਖਸ਼ਿਸ਼ਾਂ ਕੀਤੀਆਂ ਹੈ ਕਿ ਭਾਈ ਇਹ ਸੰਸਾਰ ਵਿੱਚ ਆਇਆ, ਬੜੇ ਭਾਗਾਂ ਦੇ ਨਾਲ ਤੈਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਇਹ ਜਿਹੜਾ ਮਨੁੱਖਾ ਜਨਮ ਹੈ, ਇਹ ਦੇਹੀ ਹੈ, ਇਹ ਸਰੀਰ ਹੈ, ਇਸ ਤੇ ਵਿਭੂਤੀ ਮਲਣ ਵਾਸਤੇ ਨਹੀਂ, ਇਸ ਨੂੰ ਧੂਣੀਆਂ ਤਾਪ ਕੇ ਇਸ ਨੂੰ ਗਾਲਣ ਦੀ ਲੋੜ ਨਹੀਂ। ਇਹ ਤੇ ਇੱਕ ਤੈਨੂੰ ਨਾਵ ਮਿਲੀ ਆ, ਤੈਨੂੰ ਇੱਕ ਕਿਸ਼ਤੀ ਮਿਲੀ ਆ, ਤੈਨੂੰ ਇੱਕ ਸਾਧਨ ਮਿਲਿਆ ਹੈ। ਇਸ ਭਵਜਲ ਸੰਸਾਰ ਤੋਂ ਤਰਨ ਵਾਸਤੇ ਤੈਨੂੰ ਜਹਾਜ਼ ਮਿਲਿਆ। ਜੇ ਤੂੰ ਇਸ ਦੀ ਵਰਤੋਂ ਕਰ ਲਵੇਂ, ਸਹੀ ਵਰਤੋਂ ਕਰ ਲਵੇਂ, ਤਾਂ ਤੂੰ ਸੰਸਾਰ ਤੋਂ ਪਾਰ ਹੋ ਸਕਦਾ। ਨਹੀਂ ਤੇ ਜਿੰਨੇ ਜੀਵ ਸੰਸਾਰ ਵਿੱਚ ਹੋਰ ਤੁਰੇ ਫਿਰਦੇ ਨੇ, ਤੂੰ ਵੀ ਉਹਨਾਂ ਵਾਂਗ 84 ਦੇ ਚੱਕਰ ਵਿੱਚ ਪੈ ਜਾਏਗਾ। ਸਤਿਗੁਰੂ ਜੀ ਨੇ ਬਹੁਤ ਸਾਨੂੰ ਇਸ ਕਰਕੇ ਸਮਝਾਇਆ ਹੈ ਕਿ ਗੁਰੂ ਕਾ ਸਿੱਖ ਗੁਰੂ ਕੀ ਮੱਤ ਨੂੰ ਗ੍ਰਹਿਣ ਕਰੇ ਤੇ ਉਹ ਗੁਰੂ ਦੀ ਮੱਤ ਲੈ ਕੇ ਗੁਰੂ ਕਾ ਸਿੱਖ ਐਸੇ ਭਾਗਾਂ ਵਾਲਾ ਬਣ ਜਾਂਦਾ ਹੈ, ਜਿਸ ਨੂੰ ਸਤਿਗੁਰੂ ਜੀ ਫਰਮਾਉਂਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਹਿਲਾ ਹੀ ਬਚਨ ਗੁਰੂ ਦਾ ਮੰਨ ਲਈਏ ਕਿ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦੇ ਨਾਮ ਨੂੰ ਜਪੀਏ, ਉਸ ਦੀ ਤਪ ਸਾਧਨਾ ਕਰੀਏ। ਇਹ ਪਹਿਲਾ ਬਚਨ ਹੈ ਮਹਾਰਾਜ ਦਾ। ਜੇ ਇਹ ਬਚਨ ਮੰਨ ਲਈਏ ਨਾ, ਤੇ ਅੱਜ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਕਿਰਪਾ ਕੀਤੀ ਹੈ ਨਾ, ਬਾਕੀ ਜਿਹੜੇ ਕੱਚੇ ਰਸ ਨੇ, ਇਹ ਅੰਮ੍ਰਿਤ ਰਸ ਹੈ, ਅੰਮ੍ਰਿਤ ਨਾਮ ਦਾ। ਜਿਹੜੀ ਭਾਈ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਇਹ ਐਸੀ ਬਾਣੀ ਹੈ, ਮਹਾਰਾਜ ਨੇ ਇਹਨੂੰ ਧੁਰ ਕੀ ਬਾਣੀ, ਅੰਮ੍ਰਿਤ ਬਾਣੀ, ਨਾਮ ਬਾਣੀ, ਗੁਰੂ ਕੀ ਬਾਣੀ, ਕਿੰਨੇ ਨਾਮ ਦਿੱਤੇ ਨੇ ਭਾਈ। ਤੇ ਫਿਰ ਮੋਹਰ ਲਾਤੀ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਹਜ਼ੂਰ ਫਰਮਾਉਂਦੇ ਨੇ, ਜੇ ਭਾਈ ਵੱਡੇ ਭਾਗਾਂ ਦਾ ਸਦਕਾ ਤੂੰ ਗੁਰੂ ਨਾਲ ਜੁੜ ਗਿਆ, ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਈ, ਤੇ ਉਹਨਾਂ ਪੰਜਾਂ ਪਿਆਰਿਆਂ ਦੇ ਦੱਸੇ ਹੋਏ ਰਸਤੇ ਤੇ ਚੱਲ ਪਿਆ, ਜੋ ਉਹਨਾਂ ਨੇ ਉਪਦੇਸ਼ ਬਖਸ਼ਿਆ ਸੀ ਉਹਨੂੰ ਭੁਲਾਈ ਨਾ, ਤੇ ਜੇ ਨਹੀਂ ਭੁੱਲਿਆ ਤੇ ਫਿਰ ਜੁੜ ਗਿਆ ਤੂੰ ਗੁਰੂ ਨਾਲ। ਤੇ ਫਿਰ ਮਹਾਰਾਜ ਜੀ ਬਾਣੀ ਵਿੱਚ ਫਰਮਾਉਂਦੇ ਨੇ ਕਿ ਭਾਈ ਇਹ ਪ੍ਰਭੂ ਦਾ ਅਭਿਆਸ ਕਰਦਿਆਂ ਕਰਦਿਆਂ ਨੀਠ ਨੀਠ ਮਨ ਕੀਆ ਧੀਰਾ, ਇਹ ਮਨ ਫਿਰ ਸਹਿਜੇ ਸਹਿਜੇ ਇਸ ਸਹਿਜ ਅਵਸਥਾ ਵਿੱਚ ਸਮਾ ਜਾਂਦਾ ਹੈ, ਦੁਨੀਆ ਦੀ ਭਟਕਣਾ ਤੋਂ ਪਰੇ ਹੋ ਜਾਂਦਾ ਹੈ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦਰ ਤੋਂ ਇਹ ਨਾ ਕੋਈ ਸਮਝੇ ਕਿ ਮੈਂ ਤਾਂ ਅਗਿਆਨੀ ਹਾਂ, ਮੈਂ ਪੜ੍ਹਿਆ ਲਿਖਿਆ ਨਹੀਂ। ਸਾਧ ਸੰਗਤ ਜੀ, ਇਹ ਤਾਂ ਇੱਕ ਇਹੋ ਜਿਹਾ ਰਸਤਾ ਹੈ, ਜੇ ਮਹਾਰਾਜ ਸੱਚੇ ਪਾਤਸ਼ਾਹ ਦੇ ਸੰਤਾਂ ਭਗਤਾਂ ਨੂੰ ਦੇਖੀਏ ਨਾ, ਜਿਨ੍ਹਾਂ ਦੀ ਅੱਜ ਸਤਿਗੁਰੂ ਜੀ ਨੇ ਸਾਨੂੰ ਇਹ ਵਾਰਤਾ ਸਮਝਾਈ ਹੈ, ਉਹਨਾਂ ਦੀ ਵਾਰਤਾ ਕੀ ਹੈ ਭਾਈ? ਸੰਤ ਗੋਬਿੰਦ ਕਾ ਏਕਾ ਰਾਮ, ਇੱਕੋ ਕੰਮ ਹੈ ਉਹਨਾਂ ਦਾ। ਜਿਹੜਾ ਕੰਮ ਪ੍ਰਮਾਤਮਾ ਦਾ ਹੈ ਉਹੀ ਕੰਮ ਪ੍ਰਮਾਤਮਾ ਦੇ ਭਗਤਾਂ ਦਾ ਹੈ, ਸੰਤਾਂ ਦਾ ਹੈ। ਸੋ ਜੇ ਇਹ ਪ੍ਰੈਕਟੀਕਲ ਰੂਪ ਵਿੱਚ ਦੇਖਣਾ ਹੋਵੇ ਤੇ ਬੜੇ ਸਾਧ ਸੰਗਤ ਜੀ ਇਹੋ ਜਿਹੇ ਦੁਨੀਆ ਦੇ ਉੱਪਰ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰੇ ਹਨ, ਸੰਤ ਹਨ, ਭਗਤ ਹਨ, ਜਿਹੜੇ ਪਰਮਾਤਮਾ ਦੇ ਉਸ ਨਾਮ ਦੇ ਜਨਾਇਕ ਹਨ। ਜੇ ਅਸੀਂ ਨਹੀਂ ਦੇਖ ਸਕਦੇ, ਪਰਮਾਤਮਾ ਤੇ ਬਹੁਤ ਵੱਡਾ ਭਾਈ, ਉਹਨੇ ਤਾਂ ਅਨੇਕਾਂ ਹੀ ਸੰਤ ਪੈਦਾ ਕੀਤੇ ਹੋਏ ਨੇ, ਪਰ ਜੇ ਅਸੀਂ ਉਹਨਾਂ ਵਿੱਚੋਂ ਦਰਸ਼ਨ ਕਰਕੇ ਅਨੁਭਵ ਕਰਨਾ ਚਾਹੀਏ ਕਿ ਪਰਮਾਤਮਾ ਕਿਹੋ ਜਿਹਾ ਹੋਵੇਗਾ, ਸਾਧ ਸੰਗਤ ਜੀ ਫਿਰ ਅਸੀਂ ਅਨੁਭਵ ਜ਼ਰੂਰ ਕਰ ਸਕਦੇ ਹਾਂ ਗੁਰੂ ਕੇ ਪਿਆਰਿਆਂ ਦੇ ਦਰਸ਼ਨ ਕਰਕੇ, ਜਿਹੜੇ ਪਰਮਾਤਮਾ ਨਾਲ ਮਿਲੇ ਹੋਏ ਨੇ, ਪਖੰਡੀ ਨਹੀਂ, ਵਿਖਾਵੇ ਦੇ ਸੰਤ ਨਹੀਂ, ਆਪਣੀ ਪੂਜਾ ਪ੍ਰਤਿਸ਼ਠਾ ਕਰਾਉਣ ਵਾਲੇ ਨਹੀਂ, ਜਿਹੜੇ ਸਿਰਫ ਪਰਮਾਤਮਾ ਨਾਲ ਜੋੜਨ ਵਾਲੇ ਨੇ। ਸਾਧ ਸੰਗਤ ਜੀ, ਦਾਸ ਜਦੋਂ ਦਮਦਮੀ ਟਕਸਾਲ ਵਿੱਚ ਪੜ੍ਹ ਰਿਹਾ ਸੀ ਤਾਂ ਸ਼੍ਰੀ ਮਾਨ ਸੱਚਖੰਡ ਵਾਸੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਦੋਂ ਦਮਦਮੀ ਟਕਸਾਲ ਦੇ ਮੁਖੀ ਸਨ। ਸੋ ਸਾਡੇ ਹੀ ਨਗਰ ਦਾ ਇੱਕ ਸਿੰਘ ਸੀ ਭਾਈ ਨਾਇਬ ਸਿੰਘ, ਉਹ ਜਥੇ ਵਿੱਚ ਤਾਂ ਆਇਆ ਸੀ ਵੱਡੇ ਸੰਤਾਂ ਵੇਲੇ, ਸ਼੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਵੇਲੇ। ਉਹਨਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜਥੇ 'ਚ ਲੈ ਆਏ। ਹੈ ਸੀ ਨਰੋਲ ਅਨਪੜ੍ਹ ਅੰਗੂਠਾ ਛਾਪ। ਤਾਂ ਉਹ ਸੇਵਾ ਕਰਦਾ ਰਿਹਾ। ਸਾਲ ਕੁ ਬਾਅਦ ਸੰਤ ਸੱਚਖੰਡ ਚਲੇ ਗਏ। ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਸੇਵਾ 'ਚ ਆ ਗਏ। 6 ਕੁ ਮਹੀਨਿਆਂ ਬਾਅਦ ਸਾਰਾ ਜੱਥਾ ਇਕੱਠਾ ਕਰਕੇ ਮਹਾਂਪੁਰਖ ਪੁੱਛਿਆ ਕਰਦੇ ਸਨ ਕਿ ਭਾਈ ਕਿਹੜਾ ਸਿੰਘ ਕਿਹੜੀ ਬਾਣੀ ਦੀ ਸੰਥਿਆ ਕਰਦਾ ਹੈ, ਕਿਹੜਾ ਸਿੰਘ ਕੋਈ ਘੋਲ ਤਾਂ ਨਹੀਂ ਕਰਦਾ, ਕੋਈ ਅਣਗਹਿਲੀ ਤਾਂ ਨਹੀਂ ਕਰਦਾ, ਪਾਠ ਕਰਨ ਵਿੱਚ ਸੰਥਿਆ ਪਕਾਉਣ ਵਿੱਚ ਕੋਈ ਢਿੱਲ ਤਾਂ ਨਹੀਂ ਕਰਦਾ। ਬਹੁਤ ਸਖਤ ਨਿਗਾਹ ਰੱਖਦੇ ਸਨ। ਸੋ 6 ਕੁ ਮਹੀਨਿਆਂ ਜਦੋਂ ਪੁੱਛਿਆ, ਕਹਿੰਦੇ ਹਾਂ ਭਾਈ ਨਾਇਬ ਸਿੰਘ ਤੇਰੀ ਸੰਥਿਆ ਭਾਈ ਕਿੱਥੇ ਆ? ਤੂੰ ਤਾਂ ਵੱਡੇ ਮਹਾਂਪੁਰਖਾਂ ਦੇ ਦਰਸ਼ਨ ਕੀਤੇ, ਸੰਗ ਕੀਤਾ ਹੈ। ਕਹਿੰਦੇ ਜੀ ਮੈਂ ਤਾਂ ਅਨਪੜ੍ਹ ਹਾਂ, ਮੈਂ ਤਾਂ ਬਿਲਕੁਲ ਹੀ ਅੰਗੂਠਾ ਛਾਪ ਹਾਂ। ਕਹਿੰਦੇ ਫੇਰ ਕੀ ਹੋਇਆ ਭਾਈ? ਇਹ ਟਕਸਾਲ ਹੈ, ਤੂੰ ਟਕਸਾਲ ਵਿੱਚ ਆਇਆ, ਜੇ ਅਨਪੜ੍ਹ ਹੈ ਤਾਂ ਤੂੰ ਬਾਣੀ ਨਹੀਂ ਸਿੱਖਣੀ। ਕਹਿੰਦੇ ਮਹਾਰਾਜ ਮੈਂ ਤਾਂ ਸੇਵਾ ਕਰਦਾ, ਭਾਂਡਿਆਂ ਦੀ ਸੇਵਾ ਕਰਦਾ, ਲੰਗਰ ਵਿੱਚ ਭਾਂਡੇ ਮਾਂਜਦਾ। ਕਹਿੰਦੇ ਉਹ ਵੀ ਕਰੀ ਚੱਲਣੀ, ਉਹ ਵੀ ਬਹੁਤ ਜ਼ਰੂਰੀ ਹੈ, ਸੇਵਾ ਨੂੰ ਵੀ ਬਹੁਤ ਵੱਡਾ ਫਲ ਲੱਗਦਾ ਹੈ। ਤੇ ਬਾਬਾ ਬੋਹੜ ਸਿੰਘ ਹੁੰਦੇ ਸਨ, ਉਹਨਾਂ ਦੀ ਸੇਵਾ ਲਾਈ। ਕਹਿੰਦੇ ਭਾਈ ਤੂੰ ਇਹਨੂੰ ਸੰਥਿਆ ਕਰਾ, ਇਹਨੂੰ ਬਾਣੀ ਪੜ੍ਹਾ। ਤੇ ਉਹਨਾਂ ਦੇ ਉਸ ਵੇਲੇ 'ਚ ਭਾਈ ਉਹਨਾਂ ਦਾ ਆਪਣਾ ਢੰਗ ਸੀ। ਕਹਿੰਦੇ ਨਾਇਬ ਸਿਆਂ ਇੱਕ ਮਿੱਟੀ ਦਾ ਕੜਾਹੀਆ ਲੈ ਕੇ ਆ, ਅੱਧਾ ਰੇਤ ਪਾ ਲਈ ਤੇ ਅੱਧੀ ਮਿੱਟੀ ਪਾ ਲਈ ਤੇ ਆਪਦੇ ਆਸਣ ਤੇ ਫਰਸ਼ ਤੇ ਲਿਆ ਕੇ ਰੱਖ, ਮੈਂ ਆਊਂਗਾ ਤੇਰੇ ਕਮਰੇ 'ਚ। ਕਮਰੇ 'ਚ ਗਏ, ਕਹਿੰਦੇ ਇੱਥੇ ਵਿਛਾ ਦੇ, ਆਸੇ ਪਾਸੇ ਇੱਟਾਂ ਲਾਤੀਆਂ ਵੀ ਰੇਤਾ ਖਿਲਰੇ ਨਾ ਕਮਰੇ 'ਚ, ਤੇ ਕੰਧ ਦੇ ਉੱਪਰ ਊੜਾ ਆੜਾ ਲਿਖ ਦਿੱਤਾ, 35 ਲਿਖ ਦਿੱਤੀ। ਕਹਿੰਦੇ ਇਹਨਾਂ ਅੱਖਰਾਂ ਨੂੰ ਵੇਖ ਕੇ ਨਾ ਲਿਖੀ ਚੱਲਣੀ ਹੈ ਸਿਰ ਤੇ, ਤੇ ਫੇਰ ਮਿਟਾ ਦੀ, ਫੇਰ ਲਿਖੀ ਚੱਲਣੀ, ਫੇਰ ਮਿਟਾ ਦੀ, ਫੇਰ ਲਿਖੀ ਚੱਲਣੀ। ਕਹਿੰਦੇ ਹਫ਼ਤਾ ਇਹੀ ਕਰ। ਸੋ ਮੇਰਾ ਕਹਿਣ ਤੋਂ ਭਾਵ ਕਰਦਿਆਂ ਕਰਦਿਆਂ ਇਹਨੂੰ 35 ਅੱਖਰ ਸਿਖਾਤੇ, ਫਿਰ ਮੁਹਾਰਨੀ ਸਿਖਾਈ, ਫਿਰ ਅੱਖਰ ਜੋੜਨੇ ਸਿਖਾਏ, ਕਾਇਦਾ ਪੜ੍ਹਨਾ ਸਿਖਾਇਆ। ਫਿਰ ਸਹਿਜੇ ਸਹਿਜੇ 2 ਸਾਲਾਂ ਦੇ ਵਿੱਚ ਉਹਨੂੰ ਅਖੰਡ ਪਾਠੀ ਬਣਾ ਦਿੱਤਾ, ਅਖੰਡ ਪਾਠੀ ਬਣ ਗਿਆ ਨਾਇਬ ਸਿੰਘ। ਫਿਰ ਦੇਗ ਦੀ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਫਿਰ ਮਹਾਂਪੁਰਖਾਂ ਨੇ ਪੁੱਛਿਆ, ਨਾਇਬ ਸਿੰਘ ਸੰਥਿਆ ਕਿੱਥੇ ਆ? ਕਹਿੰਦਾ ਜੀ ਭਗਤ ਬਾਣੀ ਤੇ ਆ। ਮਹਾਂਪੁਰਖਾਂ ਨੇ ਛਾਤੀ ਨਾਲ ਲਾਇਆ, ਕਹਿੰਦੇ ਸ਼ਾਬਾਸ਼ ਭਾਈ, ਹੁਣ ਤੂੰ ਪਾਠੀ ਨਹੀਂ, ਤੈਨੂੰ ਗਿਆਨੀ ਬਣਾਵਾਂਗੇ, ਗਿਆਨੀ। ਸਾਧ ਸੰਗਤ ਜੀ, ਉਸੇ ਸਿੰਘ ਨੇ ਦੇਖੋ ਤਖਤ ਸ੍ਰੀ ਦਮਦਮਾ ਸਾਹਿਬ ਤੇ 12-13 ਸਾਲ ਕਥਾ ਕੀਤੀ, ਹੈੱਡ ਗ੍ਰੰਥੀ ਦੀ ਸੇਵਾ ਨਿਭਾਈ। ਤੇ ਜਦੋਂ ਉਹਨਾਂ ਨੂੰ ਮਿਲਣਾ, ਉਹ ਕਹਿੰਦੇ ਸ਼ੁਕਰਾਨਾ ਤਾਂ ਮੈਂ ਰੋਜ਼ ਹੀ ਕਰਦਾ ਮਹਾਂਪੁਰਖਾਂ ਦਾ, ਤੇ ਮਹਾਂਪੁਰਖਾਂ ਵਿੱਚੋਂ ਹੀ ਮੈਨੂੰ ਰੱਬ ਦਿਸਦਾ। ਸਾਧ ਸੰਗਤ ਜੀ, ਐਸੇ ਗੁਰੂ ਕੇ ਪਿਆਰੇ ਨੇ ਜਿਨ੍ਹਾਂ ਦੇ ਅਸੀਂ ਦਰਸ਼ਨ ਕਰਕੇ ਜਿਨ੍ਹਾਂ ਦੀ ਕਰਨੀ ਕਮਾਈ ਚੋਂ ਅਨੁਭਵ ਕਰ ਸਕਦੇ ਹਾਂ ਕਿ ਰੱਬ ਕਿਹੋ ਜਿਹਾ ਹੋਵੇਗਾ। ਉਹਨਾਂ ਤਾਂ ਭਾਵੇਂ ਅਨੇਕਾਂ ਹੀ ਐਸੇ ਸੰਤ ਪੈਦਾ ਕੀਤੇ ਹੋਣਗੇ, ਪਰ ਉਹ ਆਪ ਕਿੱਡਾ ਵੱਡਾ ਹੋਵੇਗਾ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਆਓ ਭਾਈ, ਸਤਿਗੁਰੂ ਪਾਤਸ਼ਾਹ ਜੀ ਨੇ ਜਿਹੜੀ ਅੰਮ੍ਰਿਤ ਬਾਣੀ ਆਪਾਂ ਨੂੰ ਬਖਸ਼ਿਸ਼ ਕੀਤੀ ਹੈ, ਉਹਦਾ ਕਿੱਡਾ ਵੱਡਾ ਮਹਾਤਮ ਹੈ। ਸਤਿਗੁਰੂ ਪਾਤਸ਼ਾਹ ਜੀ ਆਪ ਰਹਿਮਤ ਕਰਕੇ ਸਾਨੂੰ ਸਿੱਖਿਆ ਦੇ ਰਹੇ ਹਨ।